ਆਹ ਵੇਖੋ ਭਾਈ, ਪਰਨੇ ਵੀ ਲਾਏ ਆ। ਬੰਦਾ ਹੀ ਆ ਜਿਹੜਾ ਆ ਜਿਹੜਾ ਇਹਨਾਂ ਨੇ ਬਾਪ ਮੇਰੇ ਦੇ ਹੱਥੀਂ ਪਏ ਆ ਉਹ। ਇਹ ਬੰਦਾ ਹੀ।
ਲਾ ਲਾ ਪੱਗ, ਲਾ ਪੱਗ ਦੀ, ਲਾ ਲਾ ਪੱਗ, ਲਾ ਪੱਗ ਦੀ, ਲਾ ਪੱਗ ਦੀ। ਸਾਦੀਆਂ ਚੌਂਕ ਤੇ ਲੈ ਕੇ ਤੂੰ ਮਾਫੀ ਮੰਗ।
ਲੈ ਉਹਨੂੰ ਮਾਰ
ਮਾਰ ਉਹਨੂੰ ਬੰਦੇ ਨੂੰ, ਇਹਨੂੰ ਬੰਨੋ ਇੱਥੇ ਚੌਂਕ 'ਚ। ਇਹਨੇ ਪੱਗ ਲਾਈ ਆ, ਤੁਸੀਂ ਭੈਣੇ ਮੇਰੇ ਪਾਸੇ ਹੋ ਜਾਓ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਕਰ ਚੁੱਪ ਕਰਕੇ ਪਰਾਂ ਚੱਲ ਜਾ ਮੇਰੇ ਭੈਣੇ, ਪਰਾਂ ਚੱਲ ਜਾ ਮੇਰੀ ਭੈਣ। ਆ ਮੈਂ ਬਣਾਉਂਦਾ, ਮੇਰਾ ਚੈਨਲ ਆ, ਮੈਂ ਬਣਾਉਂਦਾ। ਤੂੰ ਭੈਣ ਤੇ ਬੰਦ ਕਰ, ਪਹਿਲੇ ਪੱਗ ਬਾਰੇ ਸੋਚਣਾ ਸੀਗਾ। ਕੀ ਨਹੀਂ ਬੰਦ ਕਰਨੀ? ਕੈਮਰਾ ਨਹੀਂ ਕਰਨੀ ਬੰਦ। ਸਾਹਮਣੇ ਮਾਫੀ ਮੰਗ, ਸਾਰੇ ਸਾਹਮਣੇ ਮਾਫੀ। ਨੱਕ ਨਾਲ ਲਕੀਰਾਂ ਕੱਢ ਇੱਥੇ, ਕੱਢ ਨੱਕ ਨਾਲ ਲਕੀਰਾਂ, ਕੱਢ, ਕੱਢ ਨੱਕ ਨਾਲ ਲਕੀਰਾਂ।
ਇੱਧਰ ਕਰ ਫੂਲਾ ਸਿੰਘ।
ਹਾਂ, ਮੈਂ ਕੁੱਟ ਕੇ ਬਣਾਉਣਾ ਨਾ ਮਾਫੀ।
ਗੱਲ ਕੋਈ ਨਹੀਂ ਭਰਾ, ਤੂੰ ਵੇਖ ਲਈ, ਛੱਡੋ, ਵੇਖ ਲਿਓ, ਵੇਖ ਲਈ, ਗੱਲ ਖਤਮ।
ਕਹਿੰਦਾ
ਜ਼ੋਰ ਆਂਦਾ, ਬਾਅਦ ਚ ਵੇਖਾਂਗੇ।
ਕੌਣ ਕੌਣ ਆਂਦਾ?
ਇਹੋ ਹੀ।
ਮੇਰੇ ਵੀਰ, ਜੇ ਉਹਨੂੰ ਹੱਥ ਲੱਗ ਗਿਆ ਨਾ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਘਰੋਂ ਕੱਢ ਕੇ ਨਾ ਲਿਆਂਦੇ ਇਹ, ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਤਾਰ ਨੂੰ ਨੂੰ ਹੱਥ ਲਾ ਕੇ ਵਿਖਾਇਓ। ਆ ਆ ਬੰਦਾ ਕਹਿੰਦਾ ਜੇ ਦੁਬਾਰਾ ਆ ਵਿਖਾਓ। ਕੀ ਨਾਂ ਕੀ ਤੇਰਾ? ਤੇਰਾ ਨਾਂ ਕੀ ਆ?
ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਪਿੰਡ ਚੀਮਾ ਬਾਠ, ਜ਼ਿਲ੍ਹਾ ਅ, ਅੰਮ੍ਰਿਤਸਰ ਦੇ ਵਿੱਚ ਆਏ ਹਾਂ। ਇੱਥੇ ਇੱਕ ਸਿੱਖ ਪਰਿਵਾਰ ਦੀ, ਇੱਕ ਸਿੱਖ ਵੀਰ ਦੀ ਅ, ਗੈਰ ਸਿੱਖ ਨੇ, ਕ੍ਰਿਸਚਨ ਬੰਦੇ ਨੇ ਪੱਗ ਲਾਈ ਆ ਤੇ ਜਦੋਂ ਅਸੀਂ ਆਏ ਆ ਉਹਨੂੰ ਮਿਲਣ ਆਏ ਤੇ ਸਾਨੂੰ ਵੇਖ ਕੇ ਭੱਜ ਗਿਆ। ਆਓ ਤੁਹਾਨੂੰ ਹੁਣ ਵੇਖਦੇ ਹਾਂ ਕਿੱਦਾਂ ਉਹਨੂੰ ਅ, ਫੜਿਆ ਵਾ ਤੇ ਕਿੱਦਾਂ ਉਹਦਾ ਅੱਜ ਸੋਧਾ ਲੱਗਾ ਸਿੰਘਾਂ ਵੱਲੋਂ।
ਇਹ ਕਿਹੜਾ ਪਿੰਡ ਕਿਹੜਾ ਵਾ? ਇਹ ਚੀਮਾ ਬਾਠ। ਚੀਮਾ ਬਾਠ। ਦੱਸਾਂ ਕੀ ਹੋਇਆ ਤੈਨੂੰ?
ਫੜ ਫੜ ਇਹਨੂੰ ਫੜ। ਆਹ ਪੱਗ ਲਾਤੀ ਭਈਏ ਨੇ, ਦੇਖ ਲਓ, ਪੰਜਾਬੀ ਬੰਦੇ ਦੀ। ਪੱਗ ਲਾਤੀ, ਪੱਗ ਦੇਖ ਲਓ।
ਸਤਿ ਸ਼੍ਰੀ ਅਕਾਲ ਦੋਸਤੋ, Swag Punjab T V YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਤਾਜ਼ਾ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਸਾਰੇ ਵੀ ਇਸ ਗੱਲ ਨੂੰ ਜਾਣਦੇ ਹੀ ਹੋ ਕਿ ਪੰਜਾਬ ਦੇ ਵਿੱਚ ਅੱਜ ਕੱਲ੍ਹ ਕਈ ਘਟਨਾਵਾਂ ਵਾਪਰ ਰਹੀਆਂ ਹਨ, ਜਿਨ੍ਹਾਂ ਦੇ ਵਿੱਚੋਂ ਕਿ ਕਈ ਪ- ਪ੍ਰਵਾਸੀ ਮਜ਼ਦੂਰ ਭਈਏ ਜੋ ਕਿ ਯੂਪੀ ਅਤੇ ਬਿਹਾਰ ਤੋਂ ਬਿਲੋਂਗ ਕਰਦੇ ਹਨ, ਉਹ ਸਿੱਖਾਂ ਦੀ ਅਣਖ ਅਤੇ ਇੱਜ਼ਤ ਨੂੰ, ਉਹਨਾਂ ਦੀਆਂ ਪੱਗਾਂ ਨੂੰ ਹੱਥ ਪਾਉਂਦੇ ਹਨ ਅਤੇ ਧੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਵੀ ਹੱਥ ਪਾਉਣ ਲੱਗ ਪਏ ਹਨ। ਇਹਨਾਂ ਦੀ ਜ਼ਰੂਰਤ ਇੰਨੀ ਜ਼ਿਆਦਾ ਵੱਧ ਗਈ ਹੈ ਤੇ ਹੁਣੀ ਇੱਕ ਘਟਨਾ ਲੁਧਿਆਣੇ ਵਿਖੇ ਅਤੇ ਅੰਮ੍ਰਿਤਸਰ ਵਿਖੇ ਵੀ ਐਵੇਂ ਦੀ ਹੀ ਘਟਨਾ ਵਾਪਰੀ ਹੈ, ਜਿੱਥੇ ਕਿ ਕਿਸੇ ਪ੍ਰਵਾਸੀ ਨੇ ਇੱਕ ਗੁਰਸਿੱਖ ਵਿਅਕਤੀ ਦੀ ਦਸਤਾਰ ਲਾਹ ਦਿੱਤੀ ਹੈ। ਤਾਂ ਤੁਸੀਂ ਦੇਖੋ ਇਹ ਵੀਡੀਓ, ਜਿਸ ਦੇ ਵਿੱਚ ਕਿ ਇਸ ਦੇ ਬਾਰੇ ਦਿਖਾਇਆ ਗਿਆ ਹੈ।
ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਤੁਸੀਂ ਇਸ ਦੇ ਬਾਰੇ ਆਪਣੇ ਵਿਚਾਰ ਕੀ ਰੱਖਦੇ ਹੋ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਡ੍ਰੌਪ ਕਰਕੇ ਜਾਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਤਰ੍ਹਾਂ ਭਈਆਂ ਦੀ ਇਹਨਾਂ ਦੀ ਜੁਰਤ ਇੰਨੀ ਨਾ ਵਧੇ। ਜੋ ਘਟਨਾ ਅੰਮ੍ਰਿਤਸਰ ਵਿਖੇ ਵਾਪਰੀ ਹੈ, ਉੱਥੇ ਤਾਂ ਇਸ ਪ੍ਰਵਾਸੀ ਦਾ ਸੋਧਾ ਵੀ ਲਗਾ ਦਿੱਤਾ ਗਿਆ ਹੈ। ਤਾਂ ਆਓ ਹੁਣ ਦੇਖੋ ਇਹ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਆਹ ਵੇਖੋ ਭਾਈ, ਪਰਨੇ ਵੀ ਲਾਏ ਆ, ਬੰਦਾ ਹੀ ਆ ਇਹਦਾ। ਆ ਇਹਦਾ। ਇਹਨਾਂ ਦੇ ਬਾਪ ਮੇਰੇ ਦੇ ਹੱਥੀਂ ਪਏ ਆ ਉਹ। ਇਹ ਬੰਦਾ ਹੀ।
ਲਾ ਲਾ ਬਾਗੂ, ਲਾ ਬਾਗੂ ਦੀ, ਲਾ ਲਾ ਬਾਗੂ, ਲਾ ਬਾਗੂ ਦੀ, ਲਾ ਬਾਗੂ ਦੀ ਸਾਦੀਆਂ ਚੌਂਕ ਤੇ ਲੈ ਕੇ ਤੂੰ ਮਾਫੀ ਮੰਗ ਇੱਥੇ।
ਉਹ ਲੈ ਉਹਨੂੰ ਮਾਰ ਮਾਰ।
ਸੱਦੋ ਉਹਨੂੰ ਬੰਦੇ ਨੂੰ, ਇਹਨੂੰ ਬੰਨੋ ਇੱਥੇ ਚੌਂਕ 'ਚ। ਪਹਿਲੇ ਪੱਗ ਲਾਈ ਆ ਤੁਸੀਂ, ਮੈਂ ਭੈਣਾ ਮੇਰੇ ਪਾਸੇ ਹੋ ਜਾਓ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਕਰ।
ਵੀਰ
ਚੁੱਪ ਕਰਕੇ ਪਰਾਂ ਚੱਲ ਜਾ ਮੇਰੇ ਭੈਣੇ, ਪਰਾਂ ਚੱਲ ਜਾ ਮੇਰੀ ਭੈਣ। ਆ ਮੈਂ ਬਣਾਉਂਦਾ ਮੇਰਾ ਚੈਨਲ, ਮੈਂ ਬਣਾਉਂਦਾ। ਤੂੰ ਭੈਣ ਤੇ ਬੰਦ ਕਰ, ਪਹਿਲੇ ਪੱਗ ਬਾਰੇ ਸੋਚਣਾ ਸੀਗਾ। ਕੀ ਨਹੀਂ ਬੰਦ ਕਰਨੀ?
ਕੈਮਰਾ ਫੜਾ ਰੇ ਮੈਨੂੰ, ਕੈਮਰਾ ਫੜਾ।
ਨਹੀਂ ਕਰਨੀ ਬੰਦ। ਸਾਹਮਣੇ ਮਾਫੀ ਮੰਗ, ਸਾਰੇ ਸਾਹਮਣੇ ਮਾਫੀ ਮੰਗ। ਆ, ਨੱਕ ਨਾਲ ਲਕੀਰਾਂ ਕੱਢ ਇੱਥੇ, ਕੱਢ ਨੱਕ ਨਾਲ ਲਕੀਰਾਂ, ਕੱਢ, ਕੱਢ ਨੱਕ ਨਾਲ ਲਕੀਰਾਂ।
ਇੱਧਰ ਕਰ ਫੂਲਾ ਸਿੰਘ।
ਹਾਂ, ਮੈਂ- ਮੈਂ ਕੁੱਟ ਕੇ ਮਨਾਉਣਾ ਨਾ ਮਾਫੀ।
ਬਾਈ ਮਾਫੀ ਹੋ ਗਈ, ਕੋਈ ਨੀ, ਹੁਣ ਬਾਕੀ ਵੇਖਾਂਗੇ।
ਹਾਂ,
ਗੱਲ ਕੋਈ ਨਹੀਂ ਭਰਾ, ਤੂੰ ਵੇਖ ਲਈ, ਛੱਡੋ, ਵੇਖ ਲਿਓ, ਵੇਖ ਲਈ, ਗੱਲ ਖਤਮ। ਲਾਲੀ ਜ਼ੋਰ ਆਂਦਾ, ਬਾਅਦ ਚ ਵੇਖਾਂਗੇ ਬਾਕੀ।
ਕੀ ਕਹਿੰਦਾ? ਕੌਣ ਕੌਣ ਆਂਦਾ?
ਇਹੋ ਹੀ।
ਮੇਰੇ ਵੀਰ, ਜੇ ਉਹਨੂੰ ਹੱਥ ਲੱਗ ਗਿਆ ਨਾ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਘਰੋਂ ਕੱਢ ਕੇ ਨਾ ਲਿਆਂਦੇ। ਇਹ ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਸਤਾਰ ਨੂੰ ਨੂੰ ਹੱਥ ਲਾ ਕੇ ਵਿਖਾਇਓ।
ਜ਼ੋਰ ਲਾ ਮੇਰਾ ਭਰਾ। ਆ ਫੜੀ ਵੀਰ ਮੜਾ ਇਹਨੂੰ ਓਏ।
ਆ ਆ ਬੰਦਾ ਕਹਿੰਦਾ ਜੇ ਦੁਬਾਰਾ ਆ ਵਿਖਾਓ। ਕੀ ਨਾਂ ਕੀ ਤੇਰਾ? ਤੇਰਾ ਨਾਂ ਕੀ ਆ?
ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਪਿੰਡ ਚੀਮਾ ਬਾਠ, ਜ਼ਿਲ੍ਹਾ ਅ, ਅੰਮ੍ਰਿਤਸਰ ਦੇ ਵਿੱਚ ਆਏ ਹਾਂ। ਇੱਥੇ ਇੱਕ ਸਿੱਖ ਪਰਿਵਾਰ ਦੀ, ਇੱਕ ਸਿੱਖ ਵੀਰ ਦੀ ਅ, ਗੈਰ ਸਿੱਖ ਨੇ, ਕ੍ਰਿਸਚਨ ਬੰਦੇ ਨੇ ਪੱਗ ਲਾਹੀ ਆ ਤੇ ਜਦੋਂ ਅਸੀਂ ਆਏ ਆ ਉਹਨੂੰ ਮਿਲਣ ਆਏ ਤੇ ਸਾਨੂੰ ਵੇਖ ਕੇ ਭੱਜ ਗਿਆ। ਆਓ ਤੁਹਾਨੂੰ ਹੁਣ ਵੇਖਦੇ ਹਾਂ ਕਿੱਦਾਂ ਉਹਨੂੰ ਅ, ਫੜਿਆ ਵਾ ਤੇ ਕਿੱਦਾਂ ਉਹਦਾ ਅੱਜ ਸੋਧਾ ਲੱਗਾ ਸਿੰਘਾਂ ਵੱਲੋਂ।
ਇਹ ਕਿਹੜਾ ਪਿੰਡ, ਕਿਹੜਾ ਵਾ? ਚੀਮਾ ਬਾਠ। ਦੱਸਾਂ ਕੀ ਹੋਇਆ ਤੈਨੂੰ?